ਵਕਤ Ghaggar Dariya ਪੂਰੇ ਉਫਾਨ ਦੇ ਉੱਪਰ ਹੈ। ਇਸੇ ਦੇ ਨਾਲ ਘੱਗਰ ਨੇ ਤਬਾਹੀ ਮਚਾਉਣੀ ਵੀ ਸ਼ੁਰੂ ਕਰ ਦਿੱਤੀ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਵਕਤ ਪਾਣੀ ਵੜ ਚੁੱਕਿਆ ਹੈ। ਉਧਰਲੇ ਪਾਸੇ ਦੇਖੋ ਕਿ ਜਿੱਥੋਂ ਤੱਕ ਨਜ਼ਰ ਆ ਰਿਹਾ, ਤਾਂ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਦਿਖਾਇਆ ਜਾਵੇ ਕਿ ਜਿੱਥੇ ਤੱਕ ਨਜ਼ਰ ਆ ਰਿਹਾ ਹਰ ਪਾਸੇ ਪਾਣੀ ਹੀ ਜਿਹੜਾ ਪਾਣੀ ਆ। ਤੇ ਪਾਣੀ ਬਾਈ ਅੱਜ ਆਇਆ ਕਿ ਜਾਂ ਕੱਲ੍ਹ ਦਾ ਆਇਆ ਹੋਇਆ?
ਯੋ ਬਈ ਰਾਤ ਕਾ ਆਇਆ ਵਾ 2:30 ਵਜੇ ਦਾ। ਬਾਈ ਅੱਗਾ ਹਾਲਾਤ ਬਹੁਤ ਮਾੜੇ ਆ, ਅੱਗਾ ਗੋਡੇ ਗੋਡਾ ਪਾਣੀ ਘਰਾਂ ਮਾ ਵੜ ਚੁੱਕਿਆ ਜਿਹੜਾ ਵੀ ਆਪਣਾ ਜਿਹੜਾ ਸਮਾਨ ਆ ਸ਼ਿਫਟ ਵੀ ਕਰ ਰਹੇ ਲੋਕ ਕੋਠਿਆਂ ਵੱਲ ਲੈ ਜਿਹੜੇ ਅੱਗਾ ਉੱਧਰ ਕੰਮ ਹੀ ਤੋਂ ਤਿੰਨ ਜਗ੍ਹਾ ਬਾਈ ਬੰਨ ਟੁੱਟਿਆ ਵਾ।
ਅੱਗੇਲੇ ਪਿੰਡਾਂ ਦੇ ਵਿੱਚ ਚਮਾਰੂ ਜਿਹੜਾ ਜਾਂ ਫਿਰ ਕਾਮੀ ਖੁਰਦ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਆ, ਫਿਰ ਉਹਨਾਂ ਦੇ ਨਾਲ ਕੋਈ ਕਿਸ ਤਰੀਕੇ ਸੰਪਰਕ ਦੇ ਯਾਨੀ ਇਸ ਵਕਤ ਸਾਰਾ ਸਮਾਨ ਕੋਠਿਆਂ ਤੇ ਰੱਖ ਲਿਆ। ਜਿਸ ਤਰੀਕੇ ਹਾਲਾਤ ਮਾਝੇ 'ਚ ਬਣੇ ਹੋਏ ਨੇ ਕਿ ਜਿਹੜਾ ਇਲਾਕਾ ਡੁੱਬਿਆ ਹੋਇਆ ਉਹ ਆ ਪਿੰਡਾਂ 'ਚ ਬਣਿਆ। ਸਤਿ ਸ਼੍ਰੀ ਅਕਾਲ, ਦਾ TV NRI ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਅੱਧਾ ਪੰਜਾਬ ਪਾਣੀ ਦੀ ਮਾਰ ਹੇਠ ਆਇਆ ਹੋਇਆ। ਪਹਿਲਾਂ ਸੁਲਤਾਨਪੁਰ ਲੋਧੀ ਦਾ ਇਲਾਕਾ ਡੁੱਬਦਾ, ਉਸ ਤੋਂ ਬਾਅਦ ਮਾਝਾ ਤੇ ਇਸ ਵਕਤ Ghaggar Dariya ਪੂਰੇ ਉਫਾਨ ਦੇ ਉੱਪਰ ਹੈ। ਇਸੇ ਦੇ ਨਾਲ ਘੱਗਰ ਨੇ ਤਬਾਹੀ ਮਚਾਉਣੀ ਵੀ ਸ਼ੁਰੂ ਕਰ ਦਿੱਤੀ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਵਕਤ ਪਾਣੀ ਵੜ ਚੁੱਕਿਆ। ਇਸ ਵਕਤ ਅਸੀਂ ਘੱਗਰ ਜਿਹੜਾ ਘਨੌਰ ਦੇ ਪਿੰਡ ਜੰਡ ਮੰਗੌਲੀ ਦੇ ਵਿੱਚ ਖੜੇ ਹਾਂ। ਹਾਲਾਂਕਿ ਜੰਡ ਮੰਗੌਲੀ ਪਿੰਡ ਅੱਗੇ ਆ ਜਿੱਥੇ ਅਸੀਂ ਖੜੇ ਹਾਂ, ਪਰ ਇੱਥੇ ਉਸ ਜਿਹੜਾ ਉਸ ਤੋਂ ਪਹਿਲਾਂ ਗੁਰਦੁਆਰਾ ਨਥਾਣਾ ਸਾਹਿਬ ਪੈਂਦਾ, ਉੱਥੇ ਮੌਜੂਦ ਆ। ਹਾਲਾਂਕਿ ਇੱਥੇ ਵੀ ਜਿੱਥੇ ਖੜੇ ਹਾਂ ਇੱਥੇ ਅਸੀਂ ਕੀ ਤਕਰੀਬਨ ਜਿਹੜਾ ਗਿੱਠ ਗਿੱਠ ਪਾਣੀ ਸੜਕ ਦੇ ਉੱਪਰ ਨਜ਼ਰ ਆਇਆ। ਤੇ ਉਧਰਲੇ ਪਾਸੇ ਦੇਖੋ ਕਿ ਜਿੱਥੋਂ ਤੱਕ ਨਜ਼ਰ ਆ ਰਿਹਾ, ਤਾਂ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਦਿਖਾਇਆ ਜਾਵੇ ਕਿ ਜਿੱਥੇ ਤੱਕ ਨਜ਼ਰ ਆ ਰਿਹਾ ਹਰ ਪਾਸੇ ਪਾਣੀ ਹੀ ਜਿਹੜਾ ਪਾਣੀ ਆ ਉਹ ਨਜ਼ਰ ਆ ਰਿਹਾ। ਜਿਹੜਾ ਇੱਥੋਂ ਅੱਗੇ ਜਾ ਕੇ ਤਕਰੀਬਨ ਜਿਹੜਾ 2-2 3-3 ਫੁੱਟ ਇਸ ਸੜਕ ਦੇ ਉੱਪਰ ਪਾਣੀ ਹੈ, ਯਾਨੀ ਕਿ ਜ਼ਮੀਨ ਦੇ ਉੱਪਰ ਕਈ ਕਈ ਫੁੱਟ ਪਾਣੀ ਹੈ। ਸਾਰਾ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਇਸ ਦੇ ਵਿੱਚ ਝੋਨੇ ਦੀ ਫਸਲ ਜਿਹੜੀ ਬੀਜੀ ਹੋਈ ਸੀ, ਜਿਹੜੀ ਕਿ ਇਸ ਵਕਤ ਤਬਾਹ ਹੋਣ ਦੇ ਕੰਢੇ ਨਜ਼ਰ ਆਈ ਹੈ। ਸਾਡੇ ਨਾਲ ਕੁਝ ਬਾਈ ਵੀ ਮੌਜੂਦ ਨੇ ਜਿਹੜੇ ਕਿ ਹਾਲਾਂਕਿ ਇਸੇ ਪਿੰਡ ਦੇ ਵਿੱਚੋਂ ਹੋ ਕੇ ਜਿਹੜਾ ਜੰਡ ਮੰਗੌਲੀ ਪਿੰਡ ਹੈ ਇਸ ਦੇ ਵਿੱਚੋਂ ਦੀ ਲੰਘ ਕੇ ਆਏ ਨੇ। ਬਾਈ ਅੱਗੇ ਦੇ ਹਾਲਾਤ ਕੀ ਨੇ? ਹਾਲਾਂਕਿ ਅਸੀਂ ਵੀ ਜਾਣ ਦੀ ਕੋਸ਼ਿਸ਼ ਕੀਤੀ, ਕੋਈ ਟਰੈਕਟਰ ਟਰਾਲੀ ਆਵੇ ਤਾਂ ਜਾਵਾਂਗੇ। ਤਾਂ ਇਸ ਵਕਤ ਤੁਸੀਂ ਜਾ ਕੇ ਆਏ ਹੋ, ਅੱਗੇ ਹਾਲਾਤ ਕੀ ਨੇ?
ਬਾਈ ਅੱਗਾ ਹਾਲਾਤ ਬਹੁਤ ਮਾੜੇ ਆ, ਜਿਸ ਤਰ੍ਹਾਂ ਆਪਾਂ ਨੂੰ ਪਤਾ ਵੀ Ghaggar Dariya ਫੁੱਲ ਚੱਲ ਰਿਹਾ, ਆਪਣੇ ਗੋਮਾ ਵੀ ਲੱਖ ਲੱਖ ਪਾਣੀ ਹੈਗਾ ਜਿਹੜਾ ਆਪਣੇ ਬੈਕ ਸਾਈਡ ਹੋ ਗਏ ਘਰ। ਜਿਸ ਤਰ੍ਹਾਂ ਜੰਡ ਮੰਗੋਲੀ ਆ ਵੀਰ ਮੇਰਾ ਗੋਂ, ਜਿਹੜਾ ਆਪਣੇ ਗੋਂ ਕਾ ਬੈਕ ਸਾਈਡ ਹੋ ਗਏ ਘਰ, ਉੱਥਾ ਸਮਕਾ ਗੋਡੇ ਗੋਡਾ ਪਾਣੀ ਘਰਾਂ ਮਾ ਵੜ ਚੁੱਕਿਆ ਜਿਹੜਾ ਵੀ ਆਪਣਾ ਜਿਹੜਾ ਸਮਾਨ ਆ ਸ਼ਿਫਟ ਵੀ ਕਰ ਰਹੇ ਲੋਕ ਕੋਠਿਆਂ ਵੱਲ ਲੈ ਜਿਹੜੇ।
ਤੁਹਾਡਾ ਕਿਹੜਾ ਪਿੰਡ ਹੈ? ਹੂੰ ਹੂੰ
ਬਾਕੀ ਜਿਸ ਟਾਈਮ ਆਪਾਂ ਉੱਪਰ ਨੂੰ ਘੁੰਮਾ ਉੱਥਾ ਬਈ ਲੱਖ ਲੱਖ ਪਾਣੀ ਆ ਸੜਕਾਂ ਉੱਪਰ, ਜਿਹੜੀ ਫਸਲਾਂ ਉਹ ਤਾਂ ਤੇਰੇ ਸਾਹਮਣੇ ਡੁੱਬੋ ਗਈ ਬਾਈ।
ਸਾਰੇ ਪਿੰਡ ਦੀ ਫਸਲ ਡੁੱਬੀ ਪਈ ਹੈ ਇਸ ਵਕਤ।
ਹਾਂ ਹਾਂ, ਸਾਰੇ ਪਿੰਡ ਕੋਈ ਉਹ ਵੈਸੇ ਵਿਰਲਾ ਹੋਣਾ ਜਿਸਕੀ ਬਚ ਰਹੀ। ਜਿਹੜੀ ਪਾਸਾ ਹੋ ਗਈ, ਜਿਸ ਤਰ੍ਹਾਂ ਆਪਣੀ ਰੈਪਰ ਵਾਲੀ ਸਾਈਡ ਹੋ ਗਈ, ਉਹ ਕੋਠੀ ਦਿਖ ਰਹੀ ਉੱਧਰ ਬਚ ਰਹੀਆਂ ਬਾਈ, ਬਾਕੀ ਤੋਂ ਡੁੱਬੀ ਵੀ ਆ ਤਕਰੀਬਨ।
ਹੂੰ ਹੂੰ ਤੇ ਇਸ ਵਕਤ ਚਲੋ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਕਿਹਾ ਕਿ ਇੰਨਾ ਪਾਣੀ ਆ, ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਅੱਗੇ ਕਾਮੀ ਖੁਰਦ ਜਾਂ ਇੱਕ ਦੋ ਹੋਰ ਪਿੰਡ ਨੇ ਚਮਾਰੂ, ਉਹਨਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਪਾਣੀ?
ਉਹਨਾਂ 'ਚ ਜ਼ਿਆਦਾ ਵੀਰ ਪਾਣੀ, ਕਿਉਂਕਿ ਉਹ ਐਨ ਕੰਢੇ 'ਤੇ ਆ ਗਏ ਨਾ ਘੱਗਰ ਦੇ। ਆਪਣਾ ਫਿਰ ਵੀ 1.5 ਕਿਲੋਮੀਟਰ ਦਾ ਫਾਸਲਾ ਘੱਗਰ ਤੋਂ, ਉਹ ਐਨ ਕੰਢੇ 'ਤੇ ਆ, ਜਿਸ ਕਰਕੇ ਉਹਨਾਂ ਜ਼ਿਆਦਾ ਪਾਣੀ ਆ।
ਤੁਹਾਡਾ 1.5 ਕਿਲੋਮੀਟਰ ਦਾ ਫਾਸਲਾ, ਜਾਣੀ ਕਿ 1.5 ਕਿਲੋਮੀਟਰ ਦੇ ਪਿੰਡ ਦੇ ਵਿੱਚ ਵੀ ਲੱਕ ਲੱਕ ਗੋਡੇ ਗੋਡੇ ਪਾਣੀ ਹੈ।
ਫਾਸਲਾ ਮਾਰ ਹੈ ਪੂਰੀ। ਹਾਂ ਬਈ, ਪੂਰੀ ਮਾਰ ਹੈ। ਸਮਕਾ ਉੱਧਰ ਕੰਮ ਹੀ ਤੋਂ ਤਿੰਨ ਜਗ੍ਹਾ ਬਾਈ ਬੰਨ ਟੁੱਟਿਆ ਵਾ, ਜਿਸ ਕਰ ਬੰਨ ਟੁੱਟਿਆ ਵਾ ਤਿੰਨ ਜਗ੍ਹਾ 'ਤੇ, ਜਿਸ ਕਰਕੇ ਉੱਥਾ ਜ਼ਿਆਦਾ ਪਾਣੀ ਆ ਬਾਈ।
ਬੰਨ ਟੁੱਟਿਆ ਹੋਇਆ ਜਾਂ ਫਿਰ ਓਵਰਫਲੋ ਹੋ ਰਿਹਾ? ਇਹ ਪਾਣੀ ਬਾਈ ਅੱਜ ਆਇਆ ਕਿ ਜਾਂ ਕੱਲ੍ਹ ਦਾ ਆਇਆ ਹੋਇਆ?
ਇਹ ਉਹ ਬਾਈ ਰਾਤ ਕਾ ਆਇਆ ਵਾ 2:30 ਵਜੇ ਦਾ।
ਰਾਤ ਨੂੰ ਬੰਨ ਟੁੱਟ ਗਿਆ। ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੁਣ ਤੇ?
ਰਾਤ ਇਹ ਤੱਕ ਕੋਈ ਨਹੀਂ ਪਹੁੰਚਿਆ, ਵੈਸੇ ਇੱਕ ਉਹ ਆਇਆ ਬਾਈ ਮਦਨ ਕਾ ਮੁੰਡਾ, ਬਾਕੀ ਹੋਰ ਕਿਸ ਨੇ ਆਣਾ ਉਰਾ। ਬਸ।
ਹੋਰ ਬਾਈ ਅੱਗੇ ਤੇ ਫਿਰ ਤੁਸੀਂ ਕਿਹਾ ਕਿ ਤਕਰੀਬਨ ਰਾਤ 2:30 ਵਜੇ ਦਾ ਬੰਨ ਟੁੱਟਿਆ ਹੋਇਆ, ਅੱਗੇਲੇ ਪਿੰਡਾਂ ਦੇ ਵਿੱਚ ਚਮਾਰੂ ਜਿਹੜਾ ਜਾਂ ਫਿਰ ਕਾਮੀ ਖੁਰਦ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਆ, ਫਿਰ ਉਹਨਾਂ ਦੇ ਨਾਲ ਕੋਈ ਕਿਸ ਤਰੀਕੇ ਸੰਪਰਕ ਦੇ?
ਉੱਥਾ ਤੋਂ ਬਾਈ ਰੇਸ਼ਮ ਅਨਮੋਲ ਵੀ ਆਇਆ, ਅਫਸਾਨਾ ਖਾਨ ਆਏ ਰਾਸ਼ਨ ਲੇਗਾ, ਬਾਕੀ ਹੋਰ ਵੀ ਇਲਾਕੇ ਦੇ ਜਿਹੜੇ ਨੇੜੇ ਤੇੜੇ ਪਿੰਡ ਵਾਲੇ ਉਹ ਵੀ ਪਹੁੰਚ ਰਹੇ ਆ ਬਾਈ।
ਉਹਨਾਂ ਲੋਕਾਂ ਨੂੰ ਬਾਹਰ ਕੱਢਣ ਦੀ ਕਿਸੇ ਤਰੀਕੇ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਫਿਰ ਕੋਈ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈਂਦੀ ਹੈ?
ਮੈਡੀਕਲ ਇਹ ਪੈਂਦੀ ਆ ਬਈ, ਖੜੇ ਸਾਰੇ ਜਣੇ ਨਾਲ। ਅੱਬਲਾ ਮੈਂ ਐਸੀ ਕੋਈ ਹੈ ਨਹੀਂ, ਆਪਣਾ ਕੋਠੇ 'ਪਾ ਵੀ ਬੈਠੇ ਲੋਕ ਜਾਗਾ, ਆਪਣਾ ਰਾਸ਼ਨ ਪਾਣੀ ਜਿਹੜਾ ਵੀ ਕਣਕ ਆ ਉਹ ਵੀ ਚੜਾ ਲਿਆ ਬਾਈ। ਪੁੱਛਿਆ ਆਪਾਂ ਨੇ ਫੋਨ ਕਰਕੇ ਨੇੜੇ ਗਾਵਾਂ 'ਚ, ਕਹਿ ਰਹੇ ਕੋਈ ਐਸੀ ਕੋਈ ਗੱਲ ਹੋਈ ਆਪਾਂ ਫੋਨ ਕਰ ਦਾਂਗੇ।
ਜਾਣੀ ਇਸ ਵਕਤ ਸਾਰਾ ਸਮਾਨ ਕੋਠਿਆਂ ਤੇ ਰੱਖ ਲਿਆ, ਜਿਸ ਤਰੀਕੇ ਹਾਲਾਤ ਮਾਝੇ 'ਚ ਬਣੇ ਹੋਏ ਨੇ ਕਿ ਜਿਹੜਾ ਇਲਾਕਾ ਡੁੱਬਿਆ ਹੋਇਆ ਉਹ ਆ ਪਿੰਡਾਂ 'ਚ ਬਣ ਗਏ।
ਹਾਂਜੀ ਹਾਂਜੀ। ਬਣ ਤਾਂ ਗਈ ਵੈਸੇ, ਹੁਣ ਹੋਰ ਛੱਡ ਦਿੱਤਾ ਪਾਣੀ ਫਿਰ ਜ਼ਿਆਦਾ ਕੰਮ ਖਰਾਬ ਹੈ। ਵੈਸੇ ਹੁਣ ਸੰਭਲ ਵੀ ਜਾਣਗੇ ਲੋਕ।
ਜਾਣੀ ਕਿ ਇਸ ਵਕਤ ਉਹ ਪਿੰਡ ਡੁੱਬੇ ਹੋਏ ਨੇ। ਹਾਲਾਂਕਿ ਬਾਈ ਦਾ ਕਹਿਣਾ ਹੈ ਕਿ ਜਿਹੜਾ ਜੇ ਪਾਣੀ ਹੋਰ ਛੱਡਿਆ ਜਾਂਦਾ ਤਾਂ ਹਾਲਾਤ ਹੋਰ ਵੀ ਜਿਹੜੇ ਖਤਰੇ ਦੇ ਵਿੱਚ ਜਾਣਗੇ, ਕਾਬੂ ਤੋਂ ਬਾਹਰ ਆਉਣਗੇ। ਪਰ ਹਲੇ ਤੱਕ ਤਕਰੀਬਨ ਦੇਖੋ ਕਿ ਰਾਤ ਜਿਹੜਾ ਤਕਰੀਬਨ ਤੜਕਸਾਰ 2:30 ਵਜੇ ਦਾ ਪਾਣੀ ਛੱਡਿਆ, ਜਿਹੜਾ ਬੰਨ ਟੁੱਟਿਆ ਹੋਇਆ, ਜਾਣੀ ਕਿ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਐਂਟਰ ਹੋ ਗਿਆ। ਹਾਲਾਂਕਿ ਕਿਹਾ ਕਿ ਕੁਝ ਜਿਹੜੇ ਅਦਾਕਾਰ ਨੇ ਜਿਹੜੇ ਉਹ ਇੱਥੇ ਪਹੁੰਚੇ ਵੀ ਨੇ ਕਿਸੇ ਤਰੀਕੇ ਦਾ ਜਿਹੜਾ ਅੰਨ ਪਾਣੀ ਲੈ ਕੇ, ਉਹਨਾਂ ਨੂੰ ਜਿਹੜਾ ਕੁਝ ਸਹਾਇਤਾ ਲੈ ਕੇ, ਪਰ ਹਲੇ ਉਹਨਾਂ ਪਿੰਡਾਂ ਦੇ ਨਾਲ ਅਸੀਂ ਵੀ ਸੋ ਅੱਗੇ ਕਵਰ ਕਰਨ ਦਾ ਜਿਹੜਾ ਜਾਣਾ ਸੀ, ਪਰ ਕਿਸੇ ਤਰੀਕੇ ਨਾਲ ਨਾ ਹਲੇ ਕੋਈ ਟਰੈਕਟਰ ਟਰਾਲੀ ਚੱਲ ਰਿਹਾ, ਨਾ ਕਿਸੇ ਤਰੀਕੇ ਦੀ ਜਿਹੜੀ ਕੋਈ NDRF ਦੀ ਟੀਮ ਜਾਂ ਫੌਜ ਜਾਂ ਫਿਰ ਕੋਈ ਕਿਸ਼ਤੀ ਵਗੈਰਾ ਚੱਲ ਨਹੀਂ ਰਹੀ। ਤਾਂ ਇਸੇ ਕਰਕੇ ਇੱਥੋਂ ਤੋਂ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਤਸਵੀਰ ਇੱਕ ਵਾਰ ਫਿਰ ਦਿਖਾ ਦਿੱਤੀ ਜਾਵੇ ਕਿ ਜਿੱਥੇ ਤੱਕ ਹਾਲਾਂਕਿ ਜਿਹੜਾ ਉਹ ਏਰੀਆ ਦਿਖ ਰਿਹਾ ਕਿ ਇਸ ਦੇ ਵਿੱਚ ਜਿਹੜਾ ਪਾਣੀ ਆ ਇਸ ਦੇ ਵਿੱਚ ਘੱਟ ਆ ਹਲੇ। ਇਸ ਤੋਂ ਅਗਲਾ ਪਿੰਡ ਆ ਜਿਹੜਾ ਉਹ ਜੰਡ ਮੰਗੌਲੀ ਪਿੰਡ ਆ, ਜਿੱਥੇ ਕਿ ਜਿਹੜਾ ਅੱਗੇ ਜਿਹੜਾ ਪੁਲ ਨਜ਼ਰ ਆ ਰਿਹਾ ਉਸ ਤੋਂ ਅੱਗੇ ਜਿਹੜਾ ਜੰਡ ਮੰਗੌਲੀ ਪਿੰਡ ਆ, ਤੇ ਉਸ ਤੋਂ ਬਾਅਦ ਜੰਡ ਮੰਗੌਲੀ ਪਿੰਡ ਤੋਂ ਬਾਅਦ ਜਿਹੜਾ ਕਾਮੀ ਖੁਰਦ ਪਿੰਡ ਆ ਜਾਂ ਚਮਾਰੂ ਪਿੰਡ ਆ, ਉਸ ਦੇ ਵਿੱਚ ਬਾਈ ਉਹਨਾਂ ਦਾ ਕਹਿਣਾ ਹੈ ਕਿ ਤਕਰੀਬਨ ਲੱਖ ਲੱਖ ਦੇ ਕਰੀਬ ਇਹ ਜਿਹੜਾ ਪਾਣੀ ਆ ਇਸ ਵਕਤ ਉਹਨਾਂ ਪਿੰਡਾਂ ਦੇ ਵਿੱਚ ਨਜ਼ਰ ਆਇਆ। ਤਾਂ ਬਾਈ ਇਹ 2023 ਦੇ ਵਿੱਚ ਵੀ ਇਸੇ ਤਰੀਕੇ ਦਾ ਇੱਥੇ ਕੁਛ ਆਇਆ ਸੀ ਪਾਣੀ?
ਹਾਂ ਵੀਰੇ, ਇਸੀ ਤਰੀਕੇ ਨਾਲ ਆਇਆ ਬਹੁਤ ਪਾਣੀ ਦਾ ਜਦ ਵੀ 2023 ਚ।
ਇਹੀ ਜਿਹੜੇ ਹੁਣ ਤੁਸੀਂ ਕਿਹਾ ਕਿ 2-3 ਬੰਨ ਜਿਹੜੇ ਟੁੱਟੇ ਨੇ ਕਾਮੀ ਦੇ ਨੇੜੇ, ਇਹੀ ਟੁੱਟੇ ਸੀ?
ਪਹਿਲਾਂ ਪਤਾ ਕੀ, ਜਦ 2023 ਚ ਆਇਆ ਸੀ, ਇੱਕ ਦੜੂਆ ਗਾਉਂ ਹੈ ਆਪਣਾ ਲੋ ਸਿੰਬਲੀ ਸਾਈਡ ਉੱਧਰੋਂ ਟੁੱਟਿਆ ਸੀ ਜਿਹੜਾ ਪਾਣੀ ਖੈਰੇ ਨੰਡਿਆਲੀ ਤੱਕ ਮਾਰ ਕਰਿਆ ਤਾ ਵੀਰ। ਇਹ ਉੱਥਾ ਸੀ ਘੁੰਮ ਰਹੇ ਬਹੁਤ ਜਣੇ, ਟਰੈਕਟਰ ਲੇਗਾ, ਮਸ਼ੀਨ ਖੜੀ। ਜਿਸ ਟਾਈਮ ਉਹਨਾਂ ਨੂੰ ਲਗਾ ਵੀ ਉਰੇ ਬੰਨ ਟੁੱਟੇਗਾ, ਉਹ ਗੈਲ ਪੜੀ ਮਿੱਟੀ ਲਾ ਰਹੇ, ਆਪਣਾ ਪੂਰਾ ਪ੍ਰਬੰਧ ਕਰ ਰੱਖਿਆ ਉਹਨਾਂ ਨੇ। ਤਾਂ ਕਰਕੇ ਉੱਧਰ ਬਚੋ ਹੈ, ਇਵਾ ਆਪਣਾ ਇੱਧਰ ਹੀ ਇਲਾਕੇ ਮਾ ਆਇਆ ਵਾ ਵੀਰ ਪਾਣੀ ਇਸ ਕਰਕੇ।
ਇਹ ਫਸਲਾਂ ਨੂੰ 2023 ਚ ਮਾਰ ਪਈ ਸੀ ਆ ਇਲਾਕੇ ਨੂੰ?
ਹਾਂ ਬਈ, ਪੂਰੀ ਮਾਰ ਪਈ ਤੀ।
ਫਿਰ ਜਿਹੜਾ ਉਸ ਤੋਂ ਬਾਅਦ ਨੁਕਸਾਨ ਹੋਇਆ, ਕੋਈ ਮੁਆਵਜ਼ਾ ਮਿਲ ਗਿਆ ਸੀ ਇਲਾਕੇ?
ਮੁਆਵਜ਼ਾ ਮਿਲਿਆ ਦਾ, ਹਾਂ ਜੀ, ਮਿਲਿਆ ਸੀ, ਮਿਲ ਗਿਆ ਸੀ, ਹਾਂ।
ਮੁਆਵਜ਼ਾ ਮਿਲ ਗਿਆ ਸੀ? ਪਰ ਇਸ ਵਕਤ ਤੁਹਾਨੂੰ ਲੱਗਦਾ ਕਿ ਕਾਰਨ ਕੀ ਆ ਕਿ ਬੰਨ ਟੁੱਟਣ ਦਾ, ਕਿ ਉਸ ਤਰੀਕੇ ਉਸ ਦੀ ਮੁਰੰਮਤ ਨਹੀਂ ਹੋ ਸਕੀ, ਇਹੀ ਕਾਰਨ ਲੱਗਦਾ?
ਮੁਰੰਮਤ ਤੋਂ ਵੀਰ ਨਿਊ ਆਏ, ਆਪਾਂ ਡੂੰਘਾ ਕਰੇ ਘੱਗਰ ਨੂੰ ਫਿਰ ਤੋਂ ਆਪਣਾ ਕੋਈ ਚੱਕਰ ਨਹੀਂ। ਇਹ ਨਾ ਪ੍ਰਸ਼ਾਸਨ ਸਾਫ਼ ਕਰਦੀ ਨਾ ਕੁਛ ਹੋਰ, ਤਾਂ ਕਰਕੇ ਟੁੱਟਣਾ ਹੀ ਆ। ਕਿਉਂਕਿ
ਕਿ ਸਫਾਈ ਨਹੀਂ ਹੋਈ ਕਿ ਇਹ ਬਰਸਾਤੀ ਜਿਹੜਾ ਇੱਕ ਦਰਿਆ ਏ, ਜੇ ਸਫਾਈ ਹੋ ਜਾਂਦੀ ਹਾਲਾਤ ਨਾ ਬਣਦੇ।
ਉਹ ਤਾਂ ਹੈ ਹੀ ਆ ਵੀਰੇ, ਸਫਾਈ ਹੋਵੇਗੀ ਫਿਰ ਕਿਹੜਾ ਹਾਲਾਤ ਨੇ ਬਣਨੇ ਸੀ, ਕਿਉਂਕਿ ਜਿਉਂ ਡੂੰਘਾ ਹੋਵੇ ਫਿਰ ਥੋੜ੍ਹੀ ਟੁੱਟਣਾ ਹੀ ਬੰਨ, ਫਿਰ ਪਾਣੀ ਤਾਂ ਆਰਾਮ ਨਾਲ ਲੰਘ ਜਾਏਗਾ ਅੱਗੇ।
ਉਹ 'ਚ ਰੇਤਾ ਜਾਂ ਫਿਰ ਜਿਹੜੀ ਬੇਲ ਹੁੰਦੀ ਆ ਉਸ ਦੇ ਜਮ੍ਹਾਂ ਕਰਕੇ ਹਾਲਾਤ ਬਣਦੇ ਆ।
ਹਾਂਜੀ ਹਾਂ, ਸਫਾਈ ਕਰਦੀ ਨਹੀਂ ਪ੍ਰਸ਼ਾਸਨ, ਬਾਕੀ ਤੁਹਾਨੂੰ ਪਤਾ ਹੀ ਆ ਜੋ।
ਹੁਣ ਪ੍ਰਸ਼ਾਸਨਿਕ ਅਧਿਕਾਰੀ ਨੇ ਅੱਜ ਕਿਸੇ ਤਰੀਕੇ ਦਾ ਪਹੁੰਚਣ ਦੀ ਕੋਸ਼ਿਸ਼ ਕੀਤੀ ਇੱਥੇ?
ਨਹੀਂ ਤਾਂ ਪਹੁੰਚੇ ਆ ਵੀਰ, ਜਿਹਨਾਂ ਨੇ ਆਉਣਾ ਉਹ ਤਾਂ ਆਓ ਰਹੇ ਨੇ, ਬਾਕੀ ਦੇਖੋ ਕੀ ਬਣਦਾ।
ਤਾਂ ਬਿਲਕੁਲ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਰਾ ਬੰਨ੍ਹ ਟੁੱਟਿਆ ਇਸ ਦਾ ਅਸਲ ਦੇ ਵਿੱਚ ਕਿ Ghaggar Dariya ਦੀ ਜੇਕਰ ਸਮਾਂ ਰਹਿੰਦਿਆਂ ਤੇ ਜਿਹੜਾ ਇਸ ਜਿਹੜਾ ਜੁਲਾਈ ਮਹੀਨੇ ਤੋਂ ਪਹਿਲਾਂ ਜਦੋਂ ਮੌਨਸੂਨ ਦੀ ਸ਼ੁਰੂਆਤ ਹੋ ਜਾਂਦੀ ਆ, ਜੇ ਸਫਾਈ ਹੋ ਜਾਂਦੀ ਤਾਂ ਉਸ ਵਕਤ ਉਹ ਦਰਿਆ ਨੂੰ ਜਿਹੜਾ ਰੇਤਾ ਕੱਢ ਕੇ ਡੂੰਘਾ ਕਰ ਦਿੱਤਾ ਜਾਂਦਾ, ਤਾਂ ਅੱਜ ਹੋ ਸਕਦਾ ਸੀ ਕਿ ਇਹ ਹਾਲਾਤ ਨਾ ਬਣਦੇ। ਤਾਂ ਸਰਕਾਰ ਦੇ ਅੱਗੇ ਸਵਾਲ ਵੀ ਨੇ, ਹਾਲਾਂਕਿ ਉਹਨਾਂ ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀ ਕੁਝ ਪਹੁੰਚੇ ਵੀ ਨੇ ਲੋਕਾਂ ਦੀ ਸਾਰ ਲੈਣ, ਪਰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਪਿੰਡਾਂ ਦੇ ਨਾਲ ਕਿਸ ਤਰੀਕੇ ਸੰਪਰਕ ਹੁੰਦਾ, ਕੋਈ ਕਿਸ਼ਤੀ ਦੇ ਨਾਲ ਸੰਪਰਕ ਸਾਧਿਆ ਜਾਂਦਾ ਜਾਂ ਫਿਰ ਟਰੈਕਟਰ ਟਰਾਲੀਆਂ ਦੇ ਨਾਲ, ਜਾਂ ਫਿਰ ਪਾਣੀ ਕਿਸੇ ਤਰੀਕੇ ਘਟਦਾ, ਕਿਉਂਕਿ Ghaggar Dariya ਦੇ ਵਿੱਚ ਹਲੇ ਪਾਣੀ ਘਟਦਾ ਨਜ਼ਰ ਨਹੀਂ ਆਇਆ, ਕਿਉਂਕਿ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਪਹਾੜਾਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਹਾਲਾਂਕਿ ਕਈ ਵਾਰ ਸੁਖਨਾ ਲੇਕ ਆ ਜਿਹੜੀ ਓਵਰਫਲੋ ਹੁੰਦੀ ਹੈ ਤੇ ਫਿਰ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤਾਂ ਫਿਰ ਇਹ ਹਾਲਾਤ ਬਣੇ ਨੇ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਮਨ ਚੀਮਾ, NRI TV, Patiala.